Nibandh Prakash ਵਿੱਚ ਦਰਜ ਸਰਬੱਤ ਦਾ ਭਲਾ ਨਿਬੰਧ ਪ੍ਰੋਫੈਸਰ ਸਾਹਿਬ ਸਿੰਘ ਦਾ ਲਿਖਿਆ ਹੋਇਆ ਹੈ। ਇਸ ਨਿਬੰਧ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਨੇ ਅਰਦਾਸ ਦੇ ਵੱਖਰੇ ਵੱਖਰੇ ਪੱਖਾਂ ਤੋਂ ਪਾਠਕ ਨੂੰ ਜਾਣੂ ਕਰਵਾਇਆ ਹੈ। ਪ੍ਰੋਫੈਸਰ ਸਾਹਿਬ ਸਿੰਘ ਪੰਜਾਬੀ ਦੇ ਉੱਘੇ ਲੇਖਕ ਅਤੇ ਗੁਰਬਾਣੀ ਦੇ ਸਿਰਮੌਰ ਵਿਆਖਿਆਕਾਰ ਸਨ। ਪ੍ਰੋਫੈਸਰ ਸਾਹਿਬ ਸਿੰਘ ਦੇ ਮੁਤਾਬਕ ਹਰ ਸਿੱਖ ਨੂੰ ਅਰਦਾਸ ਕਰਨੀ ਚਾਹੀਦੀ ਹੈ, ਭਾਵੇਂ ਉਹ ਇਕੱਲਾ ਹੋਵੇ ਤੇ ਚਾਹੇ ਉਹ ਸੰਗਤ ਵਿੱਚ ਖੜ੍ਹਾ ਹੋਵੇ। ਸਿੱਖ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਹਿਣ ਲੱਗਿਆਂ ਪਰਮਾਤਮਾ ਤੋਂ ਚਾਰ ਦਾਤਾਂ ਦੀ ਮੰਗ ਕਰਦਾ ਹੈ। ਸਿੱਖ ਆਪਣੀ ਅਰਦਾਸ ਦੇ ਵਿੱਚ ਪਰਮਾਤਮਾ ਤੋਂ ਨਾਮ ਸਿਮਰਨ ਦੀ ਦਾਤ ਮੰਗਦਾ ਹੈ ਅਤੇ ਚੜ੍ਹਦੀ ਕਲਾ ਵਿੱਚ ਰਹਿਣ ਦੀ ਸਮਰੱਥਾ ਮੰਗਦਾ ਹੈ ਅਤੇ ਨਾਲ ਹੀ ਪਰਮਾਤਮਾ ਦੇ ਭਾਣੇ ਵਿੱਚ ਰਹਿਣ ਦੀ ਸ਼ਕਤੀ ਮੰਗਦਾ ਹੈ ਅਤੇ ਸਰਬੱਤ ਦੇ ਭਲੇ ਦੀ ਮੰਗ ਕਰਦਾ ਹੈ। ਸਿੱਖ ਰਹਿਤ ਮਰਯਾਦਾ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਨੂੰ ਬਹੁਤ ਮਹੱਤਵਪੂਰਨ ਸਥਾਨ ਦਿੱਤਾ ਗਿਆ ਹੈ। ਕਈ ਵਾਰੀ ਅਸੀਂ ਦੂਸਰਿਆਂ ਦੇ ਭਲੇ ਲਈ ਅਰਦਾਸ ਤਾਂ ਕਰਦੇ ਹਾਂ, ਪਰ ਅਰਦਾਸ ਕਬੂਲ ਨਹੀਂ ਹੁੰਦੀ। ਇਸ ਤਰ੍ਹਾਂ ਕਰਨ ਨਾਲ ਸਾਡੇ ਮਨ ਵਿੱਚ ਅਸ਼ਰਧਾ ਦਾ ਭਾਵ ਪੈਦਾ ਹੋ ਜਾਂਦਾ ਹੈ। ਅਸੀਂ ਹਰੇਕ ਮਨੁੱਖ ਦੀ ਔਖੀ ਘੜੀ ਵਿੱਚ ਮਦਦ ਨਹੀਂ ਕਰ ਸਕਦੇ, ਪਰ ਉਸ ਦੀ ਔਖੀ ਘੜੀ ਵਿੱਚ ਉਸ ਦੇ ਲਈ ਅਰਦਾਸ ਤਾਂ ਕਰ ਹੀ ਸਕਦੇ ਹਾਂ। ਸੱਚੇ ਮਨ ਨਾਲ ਕੀਤੀ ਅਰਦਾਸ ਕਦੇ ਬੇਕਾਰ ਨਹੀਂ ਜਾਂਦੀ। ਸਾਰੇ ਸੰਸਾਰ ਦੇ ਜੀਵ ਪਰਮਾਤਮਾ ਦੀ ਸੰਤਾਨ ਹਨ। ਜੇਕਰ ਅਸੀਂ ਪਰਮਾਤਮਾ ਨੂੰ ਪਿਆਰ ਕਰਦੇ ਹਾਂ ਤਾਂ ਪਰਮਾਤਮਾ ਦੁਆਰਾ ਸਿਰਜੇ ਹੋਏ ਹਰ ਮਨੁੱਖ ਨੂੰ ਵੀ ਪਿਆਰ ਕਰਨਾ ਸਾਡਾ ਫਰਜ਼ ਬਣਦਾ ਹੈ। ਮਨੁੱਖਤਾ ਦੇ ਭਲੇ ਲਈ ਕੀਤੀ ਅਰਦਾਸ ਵਿੱਚ ਸਾਡਾ ਵੀ ਭਲਾ ਸ਼ਾਮਲ ਹੈ। ਪਰਮਾਤਮਾ ਨੇ ਰਹਿਮਤਾਂ ਦੇ ਦਰਵਾਜ਼ੇ ਉੱਤੇ ਬੰਦਸ਼ਾਂ ਲਗਾ ਰੱਖੀਆਂ ਹਨ। ਇਹ ਰੁਕਾਵਟਾਂ ਉਦੋਂ ਹੀ ਦੂਰ ਹੁੰਦੀਆਂ ਹਨ ਜਦੋਂ ਕਿਸੇ ਦੇ ਮਨ ਵਿੱਚੋਂ ਅਸ਼ਰਧਾ ਦਾ ਭਾਵ ਖਤਮ ਹੁੰਦਾ ਹੈ ਤੇ ਮਨ ਦੀ ਕਠੋਰਤਾ ਦੂਰ ਹੁੰਦੀ ਹੈ। ਜਦੋਂ ਮਨ ਇੱਕ ਚਿੱਤ ਹੋ ਕੇ ਪ੍ਰਭੂ ਨੂੰ ਯਾਦ ਕਰਦਾ ਹੈ ਤਾਂ ਪਰਮਾਤਮਾ ਰਹਿਮਤਾਂ ਦੇ ਦਰਵਾਜ਼ੇ ਖੋਲ੍ਹ ਦਿੰਦਾ ਹੈ। ਸਾਹਿਬ ਸਿੰਘ ਨੇ ਆਪਣੇ ਨਿਬੰਧ ਸਰਬੱਤ ਦੇ ਭਲੇ ਵਿੱਚ ਭਗਤ ਨਾਮਦੇਵ ਤੇ ਭਗਤ ਤਰਲੋਚਨ ਦਾ ਵੀ ਜ਼ਿਕਰ ਕੀਤਾ ਹੈ। ਭਗਤ ਨਾਮਦੇਵ ਤੇ ਭਗਤ ਤਰਲੋਚਨ ਪੱਕੇ ਮਿੱਤਰ ਸਨ। ਪ੍ਰਭੂ ਦੇ ਸਿਮਰਨ ਕਰਕੇ ਭਗਤ ਨਾਮਦੇਵ ਜੀ ਨੂੰ ਪ੍ਰਭੂ ਦੇ ਦਰਸ਼ਨ ਹੋ ਗਏ। ਭਗਤ ਨਾਮਦੇਵ ਜੀ ਨੇ ਪ੍ਰਭੂ ਅੱਗੇ ਅਰਦਾਸ ਕੀਤੀ ਕਿ ਜਿਸ ਤਰ੍ਹਾਂ ਤੁਸੀਂ ਕਿਰਪਾ ਕਰਕੇ ਮੈਨੂੰ ਦਰਸ਼ਨ ਦਿੱਤੇ ਹਨ, ਉਸੇ ਤਰ੍ਹਾਂ ਮੇਰੇ ਦੋਸਤ ਤਰਲੋਚਨ ਨੂੰ ਵੀ ਦਰਸ਼ਨ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਭਗਤ ਨਾਮਦੇਵ ਜੀ ਦੀ ਅਰਦਾਸ ਹੈ ਉਹ ਕਬੂਲ ਹੋ ਗਈ। ਇਸ ਤਰ੍ਹਾਂ ਭਗਤ ਤਰਲੋਚਨ ਨੂੰ ਵੀ ਪ੍ਰਮਾਤਮਾ ਦੇ ਦਰਸ਼ਨ ਹੋ ਗਏ। ਜੇ ਅਸੀਂ ਸਿਰਫ ਆਪਣੇ ਭਲੇ ਲਈ ਅਰਦਾਸ ਕਰਦੇ ਹਾਂ ਤਾਂ ਅਸੀਂ ਖੁਦਗਰਜ ਹਾਂ। ਸਾਨੂੰ ਦੂਸਰੇ ਦੇ ਭਲੇ ਲਈ ਅਰਦਾਸ ਦੇ ਲਈ ਕਦੇ ਸੰਕੋਚ ਨਹੀਂ ਕਰਨੀ ਚਾਹੀਦੀ। ਪ੍ਰੋਫੈਸਰ ਸਾਹਿਬ ਸਿੰਘ ਨੇ ਆਪਣੇ ਇਸ ਨਿਬੰਧ ਦੇ ਵਿੱਚ ਇੱਕ ਮੁੱਦਾ ਹੋਰ ਉਠਾਇਆ ਹੈ। ਉਹ ਕਹਿੰਦਾ ਹੈ ਕਿ ਸਾਡੀ ਕੀਤੀ ਅਰਦਾਸ ਨਾਲ ਜੇ ਕਿਸੇ ਦੀ ਸੁਤੰਤਰਤਾ ਡਿਸਟਰਬ ਹੁੰਦੀ ਹੈ ਤਾਂ ਇਹ ਅਰਦਾਸ ਠੀਕ ਨਹੀਂ ਹੈ। ਲੇਖਕ ਮੁਤਾਬਕ ਹਰ ਬੰਦਾ ਪ੍ਰਮਾਤਮਾ ਨੇ ਅਖਲਾਕੀ ਤੌਰ ਤੇ ਸੁਤੰਤਰ ਬਣਾ ਕੇ ਭੇਜਿਆ ਹੈ। ਇਸ ਕਰਕੇ ਉਸ ਦੀ ਸੁਤੰਤਰਤਾ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਲੇਖਕ ਮੁਤਾਬਕ ਸਾਨੂੰ ਆਪਣੀ ਮਰਜ਼ੀ ਦੂਸਰੇ ਉੱਤੇ ਥੋਪਣੀ ਨਹੀਂ ਚਾਹੀਦੀ। ਇਸੇ ਕਰਕੇ ਪਰਮਾਤਮਾ ਨੇ ਕਿਸੇ ਦੀ ਅਰਦਾਸ ਨੂੰ ਕਬੂਲਣ ਅਤੇ ਨਾ ਕਬੂਲਣ ਦਾ ਅਧਿਕਾਰ ਆਪਣੇ ਕੋਲ ਰੱਖਿਆ ਹੋਇਆ ਹੈ। ਲੇਖਕ ਇੱਥੇ ਇਹ ਵੀ ਸਪਸ਼ਟ ਕਰ ਦੇਣਾ ਚਾਹੁੰਦਾ ਹੈ ਕਿ ਜਦੋਂ ਕੋਈ ਵਿਅਕਤੀ ਕੁਰਾਹੇ ਪਿਆ ਹੋਵੇ ਤੇ ਉਸ ਨੂੰ ਰਾਹ ਤੇ ਲਿਆਉਣ ਲਈ ਕੀਤੀ ਅਰਦਾਸ ਕਦੇ ਗਲਤ ਨਹੀਂ ਹੋ ਸਕਦੀ ਤੇ ਇਹ ਅਰਦਾਸ ਉਹਦੀ ਅਖਲਾਕੀ ਆਜ਼ਾਦੀ ਦੇ ਉੱਤੇ ਵੀ ਕੋਈ ਅਸਰ ਨਹੀਂ ਕਰਦੀ। ਲੇਖਕ ਮੁਤਾਬਕ ਅਰਦਾਸ ਕਰਨਾ ਸਾਡਾ ਫਰਜ਼ ਹੈ। ਸੱਚੇ ਦਿਲੋਂ ਕੀਤੀ ਅਰਦਾਸ ਨੂੰ ਪਰਮਾਤਮਾ ਢੁਕਵੇਂ ਸਮੇਂ ਦੇ ਮੁਤਾਬਕ ਕਬੂਲ ਕਰਦਾ ਹੈ। ਅਟਲ ਵਿਸ਼ਵਾਸ ਤੇ ਸ਼ਰਧਾ ਨਾਲ ਕੀਤੀ ਹੋਈ ਅਰਦਾਸ ਕਦੇ ਬੇਕਾਰ ਨਹੀਂ ਜਾਂਦੀ। ਸਰਬੱਤ ਦੇ ਭਲੇ ਨਿਬੰਧ ਦਾ ਜਿਹੜਾ ਵਿਸ਼ਾ ਹੈ, ਉਹ ਪ੍ਰਮੁੱਖ ਤੌਰ ਤੇ ਸਿੱਖ ਰਹਿਤ ਮਰਯਾਦਾ ਦੇ ਵਿੱਚ ਸਰਬੱਤ ਦੇ ਭਲੇ ਦੇ ਅਰਦਾਸ ਦੇ ਮਹੱਤਵ ਨੂੰ ਦਰਸਾਉਣਾ ਹੈ ਅਤੇ ਅਰਦਾਸ ਬਾਰੇ ਪੈਦਾ ਹੋਏ ਕਿੰਤੂ ਪਰੰਤੂਆਂ ਅਤੇ ਸ਼ੰਕਿਆਵਾਂ ਨੂੰ ਦੂਰ ਕਰਨਾ ਹੈ। ਇਸ ਨਿਬੰਧ ਦੀ ਭਾਸ਼ਾ ਸਪਸ਼ਟ ਤੇ ਸਰਲ ਹੈ ਤੇ ਲੇਖਕ ਨੇ ਆਪਣੇ ਵਿਚਾਰਾਂ ਨੂੰ ਪੇਸ਼ ਕਰਨ ਦੇ ਲਈ ਮੁਹਾਵਰੇਦਾਰ ਭਾਸ਼ਾ ਦਾ ਇਸਤੇਮਾਲ ਕੀਤਾ ਹੈ। ਲੇਖਕ ਨੇ ਲੋੜ ਮੁਤਾਬਕ ਦੂਸਰੀਆਂ ਭਾਸ਼ਾਵਾਂ ਦੇ ਸ਼ਬਦ ਵਰਤਣ ਤੋਂ ਵੀ ਗੁਰੇਜ਼ ਨਹੀਂ ਕੀਤਾ। ਅਰਬੀ ਫਾਰਸੀ ਦੇ ਸ਼ਬਦ ਜਿਵੇਂ ਖੁਦਗਰਜੀ, ਰਹਿਮਤ, ਰਸੂਕ, ਕਬੂਲ, ਅਰਜ਼ੋਈ, ਬਰਕਤ ਆਦਿ। ਲੇਖਕ ਨੇ ਅਰਥ ਭਰਪੂਰ ਵਾਕਾਂ ਦੇ ਰਾਹੀਂ ਆਪਣੇ ਨੁਕਤੇ ਨੂੰ ਸਪਸ਼ਟ ਕਰਨ ਦੀ ਸਫਲ ਕੋਸ਼ਿਸ਼ ਕੀਤੀ ਹੈ। ਨਿਬੰਧ ਦੀ ਵਾਕ ਬਣਤਰ ਲੇਖ ਦੇ ਪ੍ਰਭਾਵ ਨੂੰ ਅਤੇ ਵਿਚਾਰਾਂ ਦੀ ਲੜੀ ਨੂੰ ਪਰੋਣ ਵਿੱਚ ਸਫਲ ਹੋਈ ਹੈ। ਲੇਖਕ ਨੇ ਆਪਣੇ ਨੁਕਤੇ ਨੂੰ ਸਪਸ਼ਟ ਕਰਨ ਦੇ ਲਈ ਗੁਰਬਾਣੀ ਦੀਆਂ ਟੂਕਾਂ ਵੀ ਇਸ ਲੇਖ ਵਿੱਚ ਸ਼ਾਮਲ ਕੀਤੀਆਂ ਹਨ, ਜਿਵੇਂ ਪ੍ਰਾਣੀ ਤੂੰ ਆਇਆ ਲਾਹਾ ਲੈਣ, ਸਾਚਾ ਸਾਹਿਬ ਸਦਾ ਦਿਆਲ ਆਦਿ। ਇਹ ਨਿਬੰਧ ਉਪਦੇਸ਼ਾਤਮਕ ਸ਼ੈਲੀ ਵਿੱਚ ਲਿਖਿਆ ਹੋਇਆ ਹੈ। ਬਿੰਬਾਂ, ਪ੍ਰਤੀਕਾਂ ਅਤੇ ਅਲੰਕ੍ਰਿਤ ਭਾਸ਼ਾ ਵਿੱਚ ਇਸ ਨਿਬੰਧ ਨੂੰ ਸ਼ਿੰਗਾਰਿਆ ਗਿਆ ਹੈ। ਸਮੁੱਚੇ ਤੌਰ ਤੇ ਇਹ ਨਿਬੰਧ ਵਾਰਤਕ ਦੀਆਂ ਸਾਰੀਆਂ ਖੂਬੀਆਂ ਨੂੰ ਸਮੇਟੀ ਬੈਠਾ ਹੈ।